ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ BANI TV ਤੇ ਮੈਂ ਹਾਂ ਤੁਹਾਡੇ ਨਾਲ ਮਨਿੰਦਰ ਸਿੰਘ। ਤੁਹਾਨੂੰ ਦੱਸ ਦਈਏ ਕਿ ਮਿਸ਼ਨ ਪਰਹਾਰ ਪੰਜਾਬ ਪੁਲਿਸ ਵੱਲੋਂ ਜਿਹੜਾ ਚਲਾਇਆ ਗਿਆ, ਉਸ ਦੇ ਤਹਿਤ ਹੀ ਬਰਨਾਲਾ ਵਿੱਚ ਵੀ ਜਗ੍ਹਾ ਜਗ੍ਹਾ ਤੇ ਚੱਪੇ ਚੱਪੇ ਤੇ ਚੈਕਿੰਗ ਕੀਤੀ ਜਾ ਰਹੀ ਹੈ। ਸਮਾਂ ਇਸ ਟਾਈਮ ਰਾਤ ਦੇ ਦਸ ਵੱਜ ਕੇ ਦਸ ਵੱਜ ਚੁੱਕੇ ਨੇ ਤੇ ਸਾਰੇ ਅਫਸਰ ਸਾਹਿਬਾਨ, ਜਿਨ੍ਹਾਂ 'ਚ ਐਸਪੀਡੀ, ਡੀਐਸਪੀ ਤੇ ਐਸਐਚਓ ਤਾਇਨਾਤ ਹਨ, ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਧੁੰਦ ਦਾ ਮੌਸਮ ਹੈ, ਪਰੰਤੂ ਪੰਜਾਬ ਨੂੰ ਨਸ਼ਾ ਮੁਕਤ ਤੇ ਗੈਂਗਸਟਰ ਮੁਕਤ ਬਣਾਉਣ ਲਈ ਪੰਜਾਬ ਸਰਕਾਰ ਤੇ ਬਰਨਾਲਾ ਦੇ ਐਸਐਸਪੀ ਸ਼੍ਰੀ ਮੁਹੰਮਦ ਆਲਮ ਸਰਫਰਾਜ਼ ਤਤਪਰ ਹਨ ਤੇ ਉਹਨਾਂ ਦੀਆਂ ਟੀਮਾਂ ਲਗਾਤਾਰ ਫੀਲਡ ਵਿੱਚ ਬਣੀਆਂ ਹੋਈਆਂ ਹਨ। ਧੰਨਵਾਦ ਜੀ।
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਰਫਰਾਜ਼ ਆਲਮ ਜੀ ਵੱਲੋਂ ਕੀਤੇ ਹੋਏ ਪਲਾਨ ਦੇ ਮੁਤਾਬਕ ਅੱਜ ਅਸੀਂ ਪੂਰੇ ਬਰਨਾਲਾ ਡਿਸਟ੍ਰਿਕਟ ਨੂੰ ਨਾਈਟ ਡੋਮੀਨੇਸ਼ਨ ਕਰ ਰਹੇ ਹਾਂ। ਉਸ ਦੇ ਵਿੱਚ ਅ, ਕਰੀਬ ਸਾਡੇ ਸਾਰੇ ਐਸਐਚਓ, ਚੌਕੀ ਇੰਚਾਰਜ ਤੇ ਆਲ ਜੀਓ ਸਾਹਿਬਾਨ, ਇਹ ਸਾਰੇ ਅੱਜ ਆਲ ਓਵਰ ਨਾਈਟ ਇਹ ਬਾਹਰ ਹੀ ਅ, ਜਿਹੜੇ ਸ਼ੱਕੀ ਪਰਸਨ ਹੈ ਤੇ ਜਿਹੜੇ ਅ, ਸਾਡੇ ਅ, ਆਪਾਂ ਕਹੀਏ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਲਤ ਅਨਸਰ ਜਿਹੜਾ ਹੈਗਾ, ਸਾਨੂੰ ਲੱਗਦਾ ਹੈ ਕਿ ਉਹ ਕੋਈ ਗਲਤ ਕੰਮ ਕਰ ਸਕਦਾ ਹੈ, ਉਸ ਲਈ ਪ੍ਰੋਪਰ ਚੈਕਿੰਗ ਕੀਤੀ ਜਾਊਗੀ ਔਰ ਔਰ ਤਾਂ ਜੋ ਮਾਹੌਲ ਜਿਹੜਾ ਹੈ ਸੁਖਾਵਾਂ ਬਣਿਆ ਰਵੇ। ਤੇ ਇਹ ਸਾਡਾ ਇੱਕ ਲੜੀ ਦਾ ਹਿੱਸਾ ਹੈ, ਜਿਹੜਾ ਅੱਗੇ ਵੀ ਸਾਡੇ ਨਾਈਟ ਡੋਮੀਨੇਸ਼ਨ ਚੱਲਦੇ ਨੇ, ਉਹਦਾ ਇੱਕ ਹਿੱਸਾ ਹੈ।
ਇਹ ਸਰ, ਯਾਰ ਬਰਨਾਲੇ 'ਚ ਇਕੱਲਾ ਨਾਕਾ ਲਗਾਇਆ ਗਿਆ ਕਿ ਪੂਰੇ ਜ਼ਿਲ੍ਹੇ 'ਚ ਹੀ ਹੈ ਸਰ?
ਨਹੀਂ ਜੀ, ਇਹ ਪੂਰੇ ਜ਼ਿਲ੍ਹੇ 'ਚ ਤਾਂ ਹੈ ਹੀ ਹੈ, ਆਲ ਓਵਰ ਪੰਜਾਬ 'ਚ ਵੀ ਹੈ। ਔਰ ਸਾਡੇ ਜ਼ਿਲ੍ਹੇ ਦੇ ਵਿੱਚ ਅ, ਮਹਿਲ ਕਲਾਂ ਸਬ ਡਿਵੀਜ਼ਨ ਹੋ ਗਈ, ਤਪਾ ਹਾਈਟੈਕ ਨਾਕਾ ਹੋ ਗਿਆ ਔਰ ਬਰਨਾਲਾ ਸਬ ਡਿਵੀਜ਼ਨ ਹੋ ਗਈ।
ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਬੜਾ ਸਿੱਧਾ ਸੰਦੇਸ਼ ਹੈ ਜੀ, ਸਰਕਾਰ ਵੱਲੋਂ ਵੀ, ਸਾਡੇ ਵੱਲੋਂ ਵੀ। ਜਾਂ ਤਾਂ ਆਮ ਸਮਾਜ ਦੇ ਵਿੱਚ ਵਧੀਆ ਤਰੀਕੇ ਨਾਲ ਆਪਣਾ ਕਾਰਗੁਜ਼ਾਰ ਕਰੋ, ਅਸੀਂ ਹਮੇਸ਼ਾ ਉਹਨਾਂ ਦੀ ਹੈਲਪ ਕਰਦੇ ਹਾਂ ਔਰ ਹਮੇਸ਼ਾ ਕਰਦੇ ਰਵਾਂਗੇ, ਔਰ ਜੇ ਉਹ ਗਲਤ ਕੰਮ ਕਰਨਗੇ ਤਾਂ ਉਹਨਾਂ ਦੀ ਇੱਥੇ ਕੋਈ ਜਗ੍ਹਾ ਨਹੀਂ।
ਸਰ, ਕਿੰਨੇ ਟਾਈਮ ਦੇ ਜਿਹੜੇ ਨਾਕੇ ਲੱਗੇ ਰਹਿਣਗੇ ਅੱਜ ਬਰਨਾਲਾ ਦੇ ਵਿੱਚ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸਾਡੇ ਸਾਰੀ ਫੋਰਸ ਪਹਿਲਾਂ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਨੌ ਵਜੇ ਤੱਕ ਸਪੈਸ਼ਲ ਚੈਕਿੰਗ ਕਰ ਰਹੀ ਸੀਗੀ, ਉਹਦੇ ਵਿੱਚ ਸ਼ਿਫਟਡ ਨਾਕੇ ਸੀਗੇ। ਔਰ ਹੁਣ ਇੱਕ ਘੰਟੇ ਦੀ ਬ੍ਰੇਕ ਤੋਂ ਬਾਅਦ, ਉਹ ਡਿਨਰ ਕਰਨ ਤੋਂ ਬਾਅਦ ਜਿਹੜੇ ਕਿ ਹੁਣ ਦੁਬਾਰਾ ਫੇਰ ਅ, ਤੋਂ ਆਪਣਾ ਉਹਨਾਂ ਨੇ ਤਿਆਰੀ ਕਰਕੇ ਦਸ ਤੋਂ ਲੈ ਕੇ ਇੱਕ ਵਜੇ ਤੱਕ ਦਾ ਜਿਹੜਾ ਖਾਸ ਟਾਈਮ ਹੈ, ਉਸ ਤੋਂ ਬਾਅਦ ਵੀ ਸਾਡੀ ਸਪੈਸ਼ਲ ਚੈਕਿੰਗ ਚੱਲਦੀ ਰਹੇਗੀ।
ਸਰ, ਕਿਹੜੇ ਕਿਹੜੇ ਪੁਲਿਸ ਆਫੀਸਰ ਸਰ ਤੈਨਾਤ ਨੇ ਸਰ ਇਹ ਚੈਕਿੰਗ ਕਰ ਰਹੇ?